ਲੋਇਨਸ ਕਲੱਬ ਫਗਵਾੜਾ ਸਿਟੀ ਵੱਲੋਂ ਪੰਦਰਵਾਂ ਰਾਸ਼ਨ ਅਤੇ ਪੈਨਸ਼ਨ ਵੰਡ ਸਮਾਰੋਹ ਪ੍ਰਧਾਨ ਜੁਗਲ ਬਵੇਜਾ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਡਿਸਟ੍ਰਿਕਟ ਗਵਰਨਰ ਰਸ਼ਪਾਲ ਸਿੰਘ ਬੱਚਾ ਜੀਵੀ ਅਤੇ ਵਿਸ਼ੇਸ਼ ਤੌਰ ਤੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਪਹੁੰਚੇ, ਜਿਨ੍ਹਾਂ ਨੇ ਆਪਣੇ ਹੱਥੀਂ ਇਕੱਤੀ ਜ਼ਰੂਰਤਮੰਦ ਮਹਿਲਾਵਾਂ ਨੂੰ ਪੈਨਸ਼ਨ ਅਤੇ ਮਹੀਨਾਵਾਰ ਰਾਸ਼ਨ ਦੀ ਵੰਡ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਬਲਵਿੰਦਰ ਸਿੰਘ ਧਾਲੀਵਾਲ ਅਤੇ ਰਸ਼ਪਾਲ ਸਿੰਘ ਬੱਚਾ ਜੀਵੀ ਨੇ ਕਲੱਬ ਵੱਲੋਂ ਕੀਤੇ ਜਾਂਦੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਇੰਨੀ ਮਹਿੰਗਾਈ ਹੋਣ ਦੇ ਬਾਵਜੂਦ ਵੀ ਇਹ ਕਲੱਬ ਜ਼ਰੂਰਤਮੰਦਾਂ ਦੀ ਸੇਵਾ ਕਰ ਰਹੀ ਹੈ। ਸਮਾਗਮ ਦੇ ਅੰਤ ਵਿੱਚ ਪ੍ਰਧਾਨ ਜੁਗਲ ਬਵੇਜਾ ਅਤੇ ਸਾਬਕਾ ਪ੍ਰਧਾਨ ਆਸ਼ੂ ਮਾਰਕੰਡਾ ਨੇ ਆਏ ਮਹਿਮਾਨਾਂ ਦਾ ਸਮਾਗਮ ਵਿੱਚ ਪਹੁੰਚਣ ਤੇ ਧੰਨਵਾਦ ਕੀਤਾ। ਰਾਸ਼ਨ ਵੰਡ ਸਮੇਂ ਡਿਸਟ੍ਰਿਕਟ ਕਨਵੈਨਸ਼ਨ ਚੇਅਰਮੈਨ ਤਜਿੰਦਰ ਬਾਬਾ, ਜਸਵੀਰ ਮਾਹੀ, ਸੰਜੇ ਤਰਹੇਨ, ਅਤੁਲ ਜੈਨ, ਵਿਪਨ ਠਾਕੁਰ, ਦੀਪਕ ਸੇਠੀ, ਸੁਸ਼ੀਲ ਸ਼ਰਮਾ ਆਦਿ ਹਾਜ਼ਰ ਸਨ।
ਅੱਜ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਲੋਇਨਸ ਕਲੱਬ ਫਗਵਾੜਾ ਸਿਟੀ ਵੱਲੋਂ ਅੱਜ ਜਿਹੜਾ ਹੈਗਾ ਗਰੀਬ ਅਤੇ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਇੱਥੇ ਰਾਸ਼ਨ ਦੀ ਸਹਾਇਤਾ ਕੀਤੀ ਗਈ, ਉੱਥੇ ਹੀ ਜਿਹੜੇ ਹੈਗੇ ਆ ਉਹਨਾਂ ਨੂੰ ਮਾਇਕ ਸਹਾਇਤਾ ਵੀ ਕੀਤੀ ਗਈ ਹੈਗੀ ਹੈ। ਕਿਉਂਕਿ ਅੱਜ ਦੇਖੀਏ ਤਾਂ ਸਾਰੀ ਜਿਹੜੇ ਜਿੰਨੇ ਵੀ ਆਪਾਂ ਲਾਈਏ ਤਾਂ ਸਾਰੀ ਦੁਨੀਆ ਵਿੱਚ ਹੀ ਬਹੁਤ ਹੀ ਯਾਨੀ ਕਿ ਮਹਿੰਗਾਈ ਕਰਕੇ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋ ਗਿਆ ਹੈਗਾ। ਤਾਂ ਇਸ ਸਮੇਂ ਕਿਸੇ ਵੀ ਸੰਸਥਾ ਵੱਲੋਂ ਜਦੋਂ ਇਸ ਤਰ੍ਹਾਂ ਦੀ ਜਿਹੜੀ ਮਾਇਕ ਸਹਾਇਤਾ ਕੀਤੀ ਜਾਂਦੀ ਹੈ, ਰਾਸ਼ਨ ਦਿੱਤੀ ਜਾਂਦੀ, ਤਾਂ ਉਹ ਗਰੀਬ ਅਤੇ ਲੋੜਵੰਦ ਪਰਿਵਾਰਾਂ ਲਈ ਬਹੁਤ ਹੀ ਵੱਡੀ ਅਹਿਮੀਅਤ ਰੱਖਦੀ ਹੈਗੀ ਹੈ। ਤੇ ਜਿਸ ਤਰ੍ਹਾਂ ਕਿ ਆਪਾਂ ਸਾਰਾ ਜਾਣਦੇ ਹੈਗੇ ਕਿ ਲੋਇਨਸ ਕਲੱਬ ਫਗਵਾੜਾ ਸਿਟੀ ਵੱਲੋਂ ਜਿਹੜਾ ਹੈਗਾ ਸਮੇਂ ਸਮੇਂ ਸਿਰ ਤੋਂ ਇਸ ਤਰ੍ਹਾਂ ਦੀ ਸਹਾਇਤਾ ਕੀਤੀ ਜਾਂਦੀ ਹੈ ਔਰ ਇਹ ਅੱਜ ਦਾ ਜੋ ਸਮਾਗਮ ਸੀ, ਪੰਦਰਵਾਂ ਰਾਸ਼ਨ ਵਿਤਰਨ ਸਮਾਗਮ ਸੀਗਾ, ਉਹਦੇ ਵਿੱਚ ਖਾਸ ਤੌਰ ਤੇ ਜਿਹੜਾ ਹੈਗਾ ਸਾਡੇ ਸਰਦਾਰ ਰਛਪਾਲ ਸਿੰਘ ਜੀ ਬੱਚਾ ਜੀ ਵੀ ਪੇਖੋਵਾਲ ਤੋਂ ਪਧਾਰੇ ਪਧਾਰੇ ਨੇ ਔਰ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਕਿ ਇੱਕ ਡਿਸਟ੍ਰਿਕਟ ਗਵਰਨਰ ਹੈਗੇ ਨੇ, ਉਹਨਾਂ ਵੱਲੋਂ ਆਪਣਾ ਇਸ ਤਰ੍ਹਾਂ ਕੈਸ਼ ਅਵਾਰਡ ਵੀ ਦਿੱਤਾ ਗਿਆ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜਾ ਹੈਗਾ ਸਾਰੇ ਡਿਸਟ੍ਰਿਕਟ ਵਿੱਚ ਜਿਹੜਾ ਹੈਗਾ ਸਾਰੇ ਹੀ ਲੋਇਨਸ ਜਿਹੜੇ ਹੈਗੇ ਉਹਨਾਂ ਨਾਮ ਲਾਮਬੰਦ ਕਰਕੇ ਲੋੜਵੰਦ ਅਤੇ ਪਰਿਵਾਰਾਂ ਨੂੰ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਾਇਕ ਸਹਾਇਤਾ
ਲੋਇਨਸ ਕਲੱਬ ਫਗਵਾੜਾ ਸਿਟੀ ਦੀ ਤਰਫ ਤੋਂ ਪੰਦਰਵਾਂ ਰਾਸ਼ਨ ਤੇ ਪੈਨਸ਼ਨ ਦਾ ਪ੍ਰੋਗਰਾਮ ਕੀਤਾ ਗਿਆ ਜੀ, ਜਿਸ ਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਫਗਵਾੜਾ ਦੇ ਐਮਐਲਏ ਸ਼੍ਰੀ ਬਲਵਿੰਦਰ ਸਿੰਘ ਧਾਰੀਵਾਲ ਜੀ ਤੇ ਸਾਡੇ ਤਿੰਨ ਸੌ ਇੱਕੀ ਦੇ ਗਵਰਨਰ ਰਛਪਾਲ ਸਿੰਘ ਬੱਚੇ ਜੀ ਵੀ ਸਾਨੂੰ ਇੱਥੇ ਵਿਸ਼ੇਸ਼ ਤੌਰ ਤੇ ਆਸ਼ੀਰਵਾਦ ਦੇਣ ਪਹੁੰਚੇ ਆ ਜੀ। ਇੱਥੇ ਆਏ ਹਾਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ। ਤੇ ਜਿੱਦਾਂ ਹੀ ਸਾਡੀ ਲੋਇਨਸ ਕਲੱਬ ਫਗਵਾੜਾ ਸਿਟੀ ਇੱਥੇ ਜਿਹੜੇ ਅ, ਜ਼ਰੂਰਤਮੰਦ ਲੇਡੀਜ਼ ਨੂੰ ਤੇ ਅ, ਪਰਿਵਾਰਾਂ ਨੂੰ ਰਾਸ਼ਨ ਦਿੰਦੀ ਹੈ, ਸਾਡਾ ਸਾਰਾ ਪ੍ਰੋਗਰਾਮ ਸਾਰੇ ਸਾਡੇ ਲੋਇਨਸ ਕਲੱਬ ਫਗਵਾੜਾ ਸਿਟੀ ਦੇ ਸਾਰੇ ਮੈਂਬਰਾਂ ਦੇ ਨਾਲ ਰਲ ਮਿਲ ਕੇ ਕੀਤਾ ਜਾਂਦਾ ਹੈ। ਤੇ ਲੋਇਨਸ ਕਲੱਬ ਫਗਵਾੜਾ ਸਿਟੀ ਸਾਡੀ ਆਉਣ ਵਾਲੇ ਟਾਈਮ ਤੇ ਇੱਕ ਮੈਗਾ ਪ੍ਰੋਜੈਕਟ ਕਰ ਰਹੀ ਹੈ ਜੀ, ਤੇ ਜਿਸ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਜੈਕਟ ਕਰ ਰਹੇ ਹਾਂ। ਤੇ ਮੈਂ ਫਿਰ ਇੱਥੇ ਆਉਣ ਤੇ ਇੱਕ ਵਾਰੀ ਸਾਡੇ ਸਰਦਾਰ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਤੇ ਸਾਡੇ ਡਿਸਟ੍ਰਿਕਟ ਗਵਰਨਰ ਤਿੰਨ ਸੌ ਇੱਕ ਡੀ ਰਛਪਾਲ ਸਿੰਘ ਬੱਚਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। Thank you.
ਅੱਜ ਮੈਂ ਸਭ ਤੋਂ ਪਹਿਲਾਂ ਲਾਇਨ ਕਲੱਬ ਫਗਵਾੜਾ ਸਿਟੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਅੱਜ ਉਹ ਪਰਮਾਨੈਂਟ ਆਪਣਾ ਜਿਹੜਾ ਪ੍ਰੋਜੈਕਟ ਮਹੀਨੇ ਬਾਅਦ ਲਾਉਂਦੇ ਆ, ਜਿਹੜਾ ਪੈਨਸ਼ਨਾਂ ਦੇ ਰਾਸ਼ਨ ਦਾ, ਬਹੁਤ ਹੀ ਵਧੀਆ ਪ੍ਰੋਜੈਕਟ ਹੈ। ਜਿਹੜਾ ਵੇਖੋ, ਕਿਸੇ ਨੂੰ ਰਾਸ਼ਨ ਦੇਣਾ, ਕਿਸੇ ਲੋੜਵੰਦ ਦੀ ਸੇਵਾ ਕਰਨਾ, ਇਹ ਪਰਮਾਤਮਾ ਹੀ ਜਾਣਦਾ ਜਾਂ ਜਿਸ ਨੂੰ ਸੇਵਾ ਮਿਲਦੀ ਉਹ ਹੀ ਜਾਣਦਾ। ਜਿਹੜੀ ਨਾਲ ਪੈਨਸ਼ਨ ਦੇਣੀ ਲੋੜਵੰਦ ਨੂੰ, ਬਹੁਤ ਵਧੀਆ ਪ੍ਰੋਜੈਕਟ ਹੈ। ਉਚੇਚੇ ਤੌਰ ਤੇ ਮੇਰੇ ਬਵੇਜਾ ਜੀ ਪ੍ਰਧਾਨ ਸਾਹਿਬ, ਮੇਰੇ ਰੀਜਨ ਚੇਅਰਮੈਨ ਆਸ਼ੂ ਮਾਰਕੰਡਾ ਜੀ, ਜੈਨ ਸਾਹਿਬ, ਢਿੰਗੜਾ ਸਾਹਿਬ, ਤੁਹਾਡੇ ਚੇਅਰਮੈਨ ਬਾਬਾ ਜੀ, ਸਾਰੇ ਵਧਾਈ ਦੇ ਪਾਤਰ ਨੇ। ਨਾਲ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਇਹ ਮੇਰਾ ਕਲੱਬ ਇੰਨਾ ਵਧੇ ਫੁੱਲੇ, ਇੰਨੇ ਸੇਵਾ ਦੇ ਪ੍ਰੋਜੈਕਟ ਲਾਉਣ ਕਿ ਆਪਣਾ ਤਿੰਨ ਸੌ ਇੱਕੀ ਡੀ 'ਚ ਨਾ ਉੱਚਾ ਹੋਵੇ। ਪਰ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਆ ਕਲੱਬ 'ਚ ਉਤਸ਼ਾਹ ਹੈ ਵੀ ਆਉਣ ਵਾਲੇ ਸਮੇਂ 'ਚ ਤਿੰਨ ਸੌ ਇੱਕੀ ਡੀ ਦੇ ਪੰਜ ਸੱਤ ਕਲੱਬਾਂ 'ਚ ਹੋਏਗਾ। ਜੋ ਇਹਨਾਂ ਦੇ ਇਰਾਦੇ ਨੇ, ਬਹੁਤ ਮਤਲਬ ਵਧੀਆ ਮਾਨਵਤਾ ਦੀ ਸੇਵਾ ਵਾਸਤੇ ਵਧੀਆ ਇਹਨਾਂ ਸਾਰੇ ਜੁੜ ਤੁੜ ਕਰ ਰਹੇ ਨੇ।